ਸਾਬੀ ਪੁੱਤ, ਮੈਂ ਤਾਂ ਉਡੀਕਣ ਡਈ ਆਂ ਬਾਹਰ, ਤੂੰ ਮੁੜ ਕੇ ਆਇਆ ਹੀ ਨਹੀਂ।
ਉਹ ਚਾਚੀ ਇੱਥੇ ਹੀ ਠੀਕ ਆ, ਮੈਂ ਕੀ ਬਹਿਣਾ ਚ ਤੁਹਾਡੀਆਂ ਆਪਸੀ ਗੱਲਾਂ ਤੁਸੀਂ। ਚਲੋ ਮੈਂ ਆਖਿਆ
ਆਪਸੀ ਤੇ ਹੈਗੀਆਂ ਸੀ, ਫਿਰ ਵੀ ਬਹਿ ਜਾ। ਮੈਂ ਤਾਂ ਆਖਿਆ ਚੱਲ ਮਾਂ ਪੁੱਤ ਗੱਲ ਕਰਾਂਗੇ ਕੋਈ, ਤੂੰ ਆਇਆ ਹੀ ਨਾ ਬਾਹਰ।
ਨਹੀਂ, ਮੈਂ ਆਪ ਹੀ ਨਹੀਂ ਆਇਆ, ਮੈਂ ਬਹਿ ਹੀ ਗਿਆ ਫਿਰ ਇੱਥੇ ਠੀਕ ਆ।
ਛੁੱਟੀ ਦੀ ਉਦਣ ਕਰਕੇ ਆਇਆ ਸੀ, ਵਧਾ ਕੇ ਆਇਆ ਸੀ, ਵਧੀਆ।
ਆਹੋ ਚਾਚੀ, ਉਹਦੇ ਸਵੇਰ ਦਾ ਆ ਗਈ ਸੀ ਮੇਲ, ਵੱਧ ਗਈ ਆ।
ਚੱਲ ਆ ਵੀ ਚੰਗਾ ਹੋ ਗਿਆ, ਵੱਧ ਗਈ ਆ।
ਹਾਂਜੀ।
ਵੇਖ, ਮੈਂ ਤਾਂ ਉਦੋਂ ਦੀ ਤੇਰੀ ਮਾਂ ਦੀਆਂ ਗੱਲਾਂ ਸੁਣ ਡਈ, ਵੇ ਕੀ ਕਰਨ ਡਈ ਏ। ਮੈਨੂੰ ਤੇ ਸਾਰਾ ਹੀ ਇਹਦੀਆਂ ਗੱਲਾਂ ਦਾ ਨਾ ਕੋਈ ਜ- ਕੀ ਕਰਦੀ ਕੀ ਫਿਰਦੀ ਆ। ਮੈਂ ਤੇ ਬੜਾ ਸਮਝਾਇਆ ਪਰ ਸਮਝਦੀ ਨਹੀਂ ਉਹ ਗੱਲ ਨੂੰ।
ਹੂੰ।
ਨਾ।
ਕੀ ਕਹਿੰਦੀ ਆ ਮੰਮੀ ਹੁਣ?
ਛੱਡ ਉਹਦੀ ਮੰਮੀ ਦੀ ਆ, ਤੈਨੂੰ ਕੀ ਦੱਸਾਂ। ਮੈਂ ਤੈਨੂੰ ਇਹ ਸਮਝਾਉਣੀ ਆ ਵੀ ਸੁੱਖ ਦੇ ਨਾਲ ਨਾ ਪੁੱਤ ਵਿਗਾੜੀ ਦੋਵਾਂ ਜੀਆਂ ਦੀ। ਆਂਦੇ ਹੁੰਦੇ ਆ ਸਵੇਰੇ ਲੜੋ ਤੇ ਰਾਤ ਨੂੰ ਇਕੱਠੇ, ਜੇ ਰਾਤ ਨੂੰ ਲੜੋ ਤੇ ਸਵੇਰੇ ਇਕੱਠੇ, ਤੇ ਦੋਵੇਂ ਜੀ ਲੜੀਦਾ ਨਹੀਂ ਹੁੰਦਾ ਪੁੱਤ।
ਮੈਂ ਤੇ ਚਾਚੀ ਤੁਹਾਨੂੰ ਦੱਸਿਆ ਨਹੀਂ ਆ, ਆ ਦੋ ਕੁ ਦਿਨ ਹੋਏ ਮੈਂ ਇਹਦੇ ਪਿੱਛੇ ਲੱਗ ਕੇ ਸਗੋਂ ਸੁੱਖ ਨੂੰ ਧੱਕਾ ਵੀ ਮਾਰਿਆ।
ਤੇਰਾ ਦਿਮਾਗ ਖਰਾਬ ਆ ਸਾਬੀ, ਸੋਨੇ ਵਰਗੀ ਹੀਰੇ ਵਰਗੀ ਕੁੜੀ ਆ, ਜਿਹਨੂੰ ਵਿਚਾਰੀ ਨੂੰ ਧੱਕੇ ਮਾਰਨ ਡਿਆ ਤੂੰ।
ਆਹੋ, ਉਹ ਤੇ ਚਾਚੀ ਗੱਲ ਹੈਗੀ ਆ, ਕੀ ਕਰਾਂ ਫਿਰ ਚਾਚੀ, ਮਾਂ ਦੀ ਵੀ ਸੁਣਨੀ ਪੈਂਦੀ, ਤੁਹਾਨੂੰ ਪਤਾ ਹੀ ਆ, ਮਾਵਾਂ ਵੀ ਕਿਤੇ ਐਵੇਂ ਮਿਲਦੀਆਂ।
ਮਾਵਾਂ ਤੇ ਨਹੀਂ ਐਵੇਂ ਮਿਲਦੀਆਂ, ਤੇ ਬਗਾਨੀਆਂ ਧੀਆਂ ਹੀ ਐਵੇਂ ਮਿਲ ਜਾਂਦੀਆਂ ਵਾ।
ਨਹੀਂ ਚਾਚੀ, ਉਹ ਤੇ ਗੱਲ ਮੈਂ ਤੁਹਾਡੀ ਮੰਨਦਾ, ਠੀਕ ਆ, ਪਰ ਹੁਣ ਫਿਰ ਦੱਸੋ ਮੈਂ ਕੀ ਕਰਾਂ ਚਾਚੀ?
ਕਰਨਾ ਕੀ ਹੈ ਸਾਬੀ, ਮੈਂ ਤੇ ਸਾਰਾ ਜਾਣ ਗਈ ਆ ਵੀ ਕਿਹਦਾ ਕਸੂਰ ਆ ਕਿਹਦਾ ਨਹੀਂ। ਜੇ ਮੈਂ ਤੈਨੂੰ ਕੁਛ ਦੱਸਾਂ ਤੇ ਤੈਨੂੰ ਇਹ ਹੋਣਾ ਚਾਚੀ ਸਾਡੇ ਘਰ ਪਾੜਕ ਪਾਉਂਦੀ ਆ।
ਨਹੀਂ ਦੱਸੋ ਤੁਸੀਂ, ਕੋਈ ਗੱਲ ਨਹੀਂ, ਅੱਗੇ ਮੈਂ ਕਿੰਨਾ ਕੁ ਤੁਹਾਨੂੰ ਕਹਿਣਾ ਵਾ।
ਨਹੀਂ ਸਾਬੀ, ਇਹ ਤੂੰ ਹੀ ਜਾ ਉਹ ਗੱਲ ਦੀ ਜੜ ਤੱਕ ਤੂੰ ਹੀ ਫੜੇਂਗਾ ਤਾਂ ਤੈਨੂੰ ਆਪਣੇ ਆਪ 'ਚ ਯਕੀਨ ਹੋਊਗਾ ਵੀ ਕਿਹਦਾ ਕਸੂਰ ਆ, ਮਾਂ ਦਾ ਕਸੂਰ ਕਿ ਸ- ਅਹ ਉਹਦਾ ਵਾ ਨਹੁੰ ਦਾ ਕਸੂਰ ਵਾ।
ਚਾਚੀ ਹੁਣ ਫਿਰ ਮੈਂ ਕੀ ਕਰਾਂ, ਮੈਂ ਤੇ ਫਸਿਆ ਹੀ ਪਿਆ ਵਾਂ।
ਕਰਨਾ ਕੀ ਆ, ਇਹ ਮੁਸੀਬਤ ਦਾ ਹੱਲ ਲੱਭ ਕੋਈ, ਇਹਦੀ ਜੜ ਤੱਕ ਜਾ, ਤੈਨੂੰ ਤਦ ਪਤਾ ਲੱਗੂ ਪੁੱਤ।
ਚਾਚੀ ਜੇ ਮੈਂ ਸੁੱਖ ਤੇ ਇਲਜ਼ਾਮ ਲਾਵਾਂ ਜਾਂ ਮੰਮੀ ਤੇ ਲਾਵਾਂ, ਤੁਹਾਨੂੰ ਪਤਾ ਲੜਾਈ ਤੇ ਫਿਰ ਘਰ ਪੈਣੀ ਹੀ ਪੈਣੀ ਆ।
ਨਾ ਤੂੰ ਮਾਂ ਦੀ ਸੁਣ ਤੇ ਨਾ ਘਰ ਦੀ ਦੀ ਸੁਣ, ਵੇਖ ਤੂੰ ਵੀ ਬਣਦਾ ਕੀ ਆ।
ਕੋਈ ਨਹੀਂ, ਇਹ ਤੇ ਓਲੇ ਛਿਪੇ ਆ ਕਿ ਨਾ ਕਿਸ ਤਰ੍ਹਾਂ ਗੱਲ ਦਾ ਪਤਾ ਲੱਗੇ ਫੇਰ ਆ, ਤੇ ਸੌ ਗੱਲ ਇੱਕੋ ਹੀ ਆ ਸੌ ਦੀ ਵੀ, ਮਤਲਬ ਚਿਹਰੇ ਤੇ ਇੰਨਾ ਚਿਰ ਲੁਕੇ ਨਹੀਂ ਰਹਿੰਦੇ, ਸੱਚ ਤੇ ਸਾਹਮਣੇ ਆ ਹੀ ਜਾਣਾ।
ਉਹ ਤੇ ਪੁੱਤ ਅੱਜ ਨਹੀਂ ਤੇ ਕੱਲ ਆ ਹੀ ਜਾਣਾ ਵਾ।
ਹਾਂ।
ਇਹ ਗੱਲ ਤੋਂ ਮੈਨੂੰ ਚੇਤਾ ਆਇਆ ਵਾ, ਸੱਚ ਸਾਹਮਣੇ ਆ ਜਾਣਾ। ਸਾਬੀ ਮੇਰੇ ਮੂੰਹੋਂ ਵੀ ਨਿਕਲ ਗਿਆ ਵੀ ਸਾਬੀ ਨੇ ਮੈਨੂੰ ਦੱਸਿਆ ਵਾ ਇਹਦੇ ਵੱਲੋਂ ਛੁੱਟੀ ਵਧੀ ਵੱਲੋਂ, ਤੇ ਮੈਂ ਤੇ ਮਸਾਂ ਹੀ ਗੋਲ ਮੋਲ ਕਰਕੇ ਗੱਲ ਤੇ ਆਲੀ ਟਾਲੇ ਪਾਏ ਆ।
ਉਹ ਵੀ ਚਾਚੀ ਜਾਣ ਕੇ ਮੈਂ ਫਾਹ ਲਿਆ, ਮੈਨੂੰ ਤੇ ਛੁੱਟੀ ਵਧਾਉਣੀ ਨਹੀਂ ਚਾਹੀਦੀ।
ਛੁੱਟੀ ਵਧਾਈ ਆ, ਸਾਰਿਆਂ ਨੂੰ ਵਧੀਆ ਕੀਤਾ ਵਾ। ਤੈਨੂੰ ਪੁੱਤ ਪਤਾ ਲੱਗ ਜੂਗਾ, ਤੈਨੂੰ ਇਹ ਹੀ ਵਿੱਚ ਸੌਖੀ ਮਾੜੀ ਆ ਤੇ ਸ- ਤੈਨੂੰ ਇੰਨਾ ਪਤਾ ਲੱਗ ਜੂਗਾ ਵੀ ਅ, ਗਲਤ ਕੌਣ ਵਾ ਤੇ ਅ, ਸਹੀ ਕੌਣ ਵਾ।
ਆਹੋ ਉਹ ਤੇ ਚਲੋ ਸਮੇਂ ਦੇ ਹਿਸਾਬ ਨਾਲ ਹੀ ਆ, ਕੋਈ ਨਹੀਂ ਆ ਹੀ ਜਾਊ ਸੱਚ ਸਾਹਮਣੇ, ਲੁਕਿਆ ਤੇ ਲੁਕਾਇਆ ਨਹੀਂ ਰੁਕਦਾ ਹੁੰਦਾ, ਕਹਿੰਦੇ ਹੁੰਦੇ ਨਾ ਸੱਚ।
ਲੁਕਿਆ ਤੇ ਲੁਕਾਇਆ ਨਹੀਂ ਲੁਕਦਾ। ਦੂਜੀ ਗੱਲ, ਇਹਨੂੰ ਮਾਂ ਇਹਦੇ ਤੇਰੀ ਨੂੰ ਪਤਾ ਕੀ ਚ ਜ਼ਿਆਦਾ ਪਾਲਾ ਵਾ, ਮੇਰਾ ਪੁੱਤ ਨਾ ਮੇਰੇ ਹੱਥੋਂ ਚੱਲ ਜੇ। ਤੇ ਜਦੋਂ ਪੈਲੀ ਵੰਡਾ ਵੰਡਣਾ ਸੀ ਨਾ, ਉਦੋਂ ਵੀ ਇਹਦਾ ਇਹੋ ਪਵਾੜਾ ਸੀ।
ਆਹੋ ਚਾਚੀ, ਹੁਣ ਮੈਂ ਕੀ ਕਰਾਂ?
ਤੇ ਆਪਣੇ ਹੱਥੀਂ ਵੇਖਿਆ ਵਾ, ਮਤਲਬ ਜੋ ਚੰਗਾ ਬੰਨਾ ਸਾਰਾ ਕੁਛ ਆਪ ਲੈ ਲਿਆ ਤੇ ਸਾਨੂੰ ਵੇਖਿਆ ਹੀ ਆ ਨਾ ਤੂੰ।
ਆਹੋ, ਪਰ ਚਾਚੀ ਚਲੋ ਉਹ ਤੇ ਇੱਕ ਵੱਖਰੀ ਗੱਲ ਆ, ਉਹ ਤੇ ਵੰਡ ਵਰਤਾਰਾ ਤੇ ਹੋਣਾ ਹੀ ਸੀਗਾ, ਉਹ ਤੇ ਜਿਹਦੇ ਹਿੱਸੇ ਦੀ ਆ ਉਹਦੇ ਹਿੱਸੇ ਆਉਣੀ ਆਉਣੀ। ਤੇ ਹੁਣ ਉਹ ਗੱਲ ਫਿਰ ਵੰਡ ਵਰਤਾਰੇ ਦੀ ਆ ਗਈ, ਤੇ ਮੈਂ ਵੀ ਕੀ ਗੱਲ ਕੀਤੀ, ਮੈਂ ਵੀ ਉਹ ਪਲਾਂਟ ਦੀ ਗੱਲ ਮਾੜੀ ਜੀ ਛੇੜੀ ਓ ਹੈਂ, ਤੇ ਮੰਮੀ ਨੂੰ ਹੋ ਗਿਆ ਵੀ ਇਹਦੇ ਹਿੱਸੇ ਦਾ ਵਾ, ਇਹਨੇ ਮੰਗਣਾ ਵਾ, ਤੇ ਆਹ ਲੜਾਈਆਂ ਸਾਡੇ ਘਰੋਂ ਇਹ ਗੱਲੋਂ ਸ਼ੁਰੂ ਹੋਈਆਂ।
ਲੜਾਈਆਂ ਤੇ ਇਹ ਗੱਲ ਦੀਆਂ ਪਈਆਂ ਵਾ ਵੀ ਵੰਡਣਾ ਵਾ, ਤੇ ਤੈਨੂੰ ਵੇਖ ਤੇਰੇ ਚਾਚੇ ਨੇ ਵੀ ਕਿੰਨਾ ਸਮਝਾਇਆ ਵੀ ਤੇਰੀ ਮੰਮੀ ਨਹੀਂ ਬਾਜ ਆ ਸਕਦੀ। ਚੱਲ ਸਾਬੀ, ਸੁੱਖ ਕਿੱਥੇ ਆ?
ਹੂੰ।
ਉਹ ਬੈਠੀ ਆ ਤੇ ਮੈਂ ਉਹਦੇ ਨਾਲ ਦੋ ਮਿੰਟ ਵੇਖਾਂ, ਫੇਰ ਮੈਂ ਵੀ ਜਾਵਾਂ, ਕਿੰਨੇ ਚਿਰ ਦੀ ਆਈ ਆ।
ਆਹ ਬੈਠੇ ਸਾਹਮਣੇ। ਚੰਗਾ ਚਾਚੀ।
ਹੂੰ ਤੇ ਬੈਂਕ ਦੀ ਕਾਪੀ ਆ, ਹਮ, ਆਧਾਰ ਕਾਰਡ ਦੀ ਫੋਟੋ ਕਾਪੀ ਹੈਗੀ। ਚੱਲ।
ਸੁੱਖ ਪੁੱਤ ਕੀ ਕਰਨ ਡਈ ਆ? ਕੀ ਲੱਭੀ ਜਾਨੀ ਆ?
ਕੁਛ ਨੀ ਚਾਚੀ ਜੀ, ਮੈਂ ਨਾ ਆਪਣੇ ਨਾ ਪ੍ਰੂਫ ਲੱਭਣ ਡਈ ਸੀ, ਆਧਾਰ ਕਾਰਡ ਦਾ ਚੇਂਜ ਕਰਾਉਣਾ, ਐਡਰੈਸ ਵਗੈਰਾ ਇੱਥੋਂ ਦਾ ਕਰਨਾ ਵਾ। ਉਹ ਮੇਰੇ ਪੇਕੇ ਪਿੰਡ ਦਾ ਹੀ ਹੈ ਨਾ ਹਜੇ ਵੀ।
ਆਹੋ ਚਾਹੀਦਾ ਜ਼ਰੂਰੀ। ਮੈਂ ਤੇ ਆਖਣ ਡਈ ਸੁੱਖ ਮੇਰੇ ਨਾਲ ਗੁੱਸੇ ਆ ਕਿਹੜੀ ਗੱਲੋਂ, ਆਈ ਨੀ ਮੇਰੇ ਲਾਗੇ, ਮੁੜ ਕੇ ਬੈਠੀ ਨੀ।
ਨਹੀਂ ਚਾਚੀ ਜੀ, ਮੈਂ ਦੱਸੋ ਕਿਹੜੀ ਗੱਲੋਂ ਗੁੱਸੇ ਹੋਣਾ ਤੁਹਾਡੇ ਨਾਲ, ਤੁਸੀਂ ਕੀ ਵਿਗਾੜਿਆ ਜੀ ਮੇਰਾ?
ਮੈਨੂੰ ਤੇ ਇੰਝ ਹੀ ਲੱਗਣ ਡਿਆ ਏ।
ਨਹੀਂ ਨਹੀਂ, ਬਸ ਤੁਹਾਨੂੰ ਚਾਹ ਫੜਾ ਕੇ ਤੁਸੀਂ ਪੀ ਲਿਓ, ਮੈਂ ਭਾਂਡੇ ਮਾਂਜਣ ਡੈ ਪਈ ਤੇ ਫਿਰ ਮੈਂ ਆ ਲਿਆਈ ਪ੍ਰੂਫ, ਮੈਂ ਕਿਹਾ ਚੱਲ ਕਰ ਛੱਡਾਂ ਕੰਮ ਤੇ ਇਹ ਵੀ ਰਹਿੰਦਾ ਰਹਿ ਹੀ ਜਾਣਾ, ਫਿਰ ਉਹਨਾਂ ਦੀ ਛੁੱਟੀ ਪੂਰੀ ਹੋ ਜਾਣੀ ਹੈ।
ਆਹੋ ਛੁੱਟੀ ਹੈਗੀ ਆ ਹੁਣ, ਹੁਣ ਹੁਣ ਹੋ ਜਾਣਗੇ ਤੇ ਚੰਗਾ ਵਾ, ਪ੍ਰੂਫ ਚਾਹੀਦੇ ਸਾਰੇ ਵੀ ਇੱਥੇ ਦੇ ਹੋਣ ਤੇ ਜ਼ਿਆਦਾ ਹੀ ਆ ਨਾ।
ਹਾਂਜੀ, ਉਹੀ ਮੈਂ ਲੱਭਣ ਡਈ ਸੀ ਆਪਣਾ ਸਾਰਾ।
ਹੋਰ ਬਸ।
ਹੋਰ ਸੁਣਾਓ ਤੁਸੀਂ ਚਾਚੀ ਜੀ, ਨੂਰ ਠੀਕ ਠਾਕ?
ਹਾਂ ਬਹੁ ਠੀਕ ਠਾਕ ਨੂਰ।
ਚਲੋ ਕੋਈ ਨੀ, ਮੈਂ ਬਾਅਦ ਵਿੱਚ ਲੱਭ ਲੈਣੀ ਆ। ਚਾਚਾ ਜੀ ਦਾ ਆਇਆ ਫੋਨ?
ਹਾਂ ਚਾਚਾ ਜੀ ਦਾ ਆਇਆ ਫੋਨ।
ਠੀਕ ਠਾਕ?
ਹਾਂ ਠੀਕ ਠਾਕ।
ਠੀਕ ਹੈ। ਬੜੀ ਆਪਣੀ ਜਠਾਣੀ ਨਾਲ ਹੌਲੀ ਹੌਲੀ ਗੱਲਾਂ ਕਰਨ ਡਏ ਸੀ ਤੁਸੀਂ।
ਗੱਲਾਂ ਕੀ ਕਰਨੀਆਂ ਜਠਾਣੀ ਨਾਲ, ਤੈਨੂੰ ਪਤਾ ਹੀ ਆ ਜਠਾਣੀਆਂ ਦਰਾਣੀਆਂ ਦੀਆਂ ਗੱਲਾਂ, ਦੁੱਖ ਸੁੱਖ ਬਥੇਰੇ ਹੁੰਦੇ ਆ।
ਹਾਂਜੀ, ਨਹੀਂ ਤਾਂ ਹੀ ਨੀ ਮੈਂ ਵਿੱਚ ਆਈ, ਮੈਂ ਕਿਹਾ ਚਲੋ ਦੋਵੇਂ ਦਰਾਣੀਆਂ ਜਠਾਣੀਆਂ ਦੀ ਆਪਸ ਵਿੱਚ ਵਾ ਗੱਲਾਂ ਬਾਤਾਂ ਮਾਰਨ। ਹਮ।
ਕਿੰਨੇ ਚਿਰ ਇਕੱਠੀਆਂ ਕੁੱਠੀਆਂ ਰਹੀਆਂ ਵਾ ਤੇ ਤੈਨੂੰ ਪਤਾ ਹੀ ਆ ਅੱਡ ਹੋਏ ਹੋਏ ਬੰਦਾ ਤੇ ਫਿਰ ਆ ਮਸਾਂ ਟਾਈਮ ਨਿਕਲਦਾ ਵਾ, ਘੜੀ ਕੁ ਬਹਿ ਬੂ ਕੇ ਦੁੱਖ ਸੁੱਖ ਕਰ ਲਈਦਾ।
ਇੱਕ ਗੱਲ ਇਹ ਵੀ ਜੇ ਇਕੱਠੇ ਹੋਈਏ ਤੇ ਬੰਦੇ ਦਾ ਇੰਨਾ ਪਿਆਰ ਹੋਏ, ਅੱਡ ਹੋ ਜਾਈਏ ਫਿਰ ਚੇਤਾ ਸਗੋਂ ਜ਼ਿਆਦਾ ਆਉਂਦਾ ਜੇ, ਨਾਲੇ ਇਸੇ ਬਹਾਨੇ ਬਹਾਨੇ ਨਾਲ ਆ ਜਾਂਦਾ ਬੰਦਾ।
ਪਿਆਰ ਪਿਆਰ ਪੂਰ ਤੈਨੂੰ ਪਤਾ ਅੱਜ ਕੱਲ ਕਿੰਨਾ ਕੁ ਹੁੰਦਾ।
ਹਾਂ, ਉਹ ਵੀ ਗੱਲ ਸ- ਸੱਚ ਜੇ।
ਹਾਂ ਹੋਰ ਗੱਲਾਂ ਛੱਡ, ਤੈਨੂੰ ਸੂਟ ਪਸੰਦ ਆਇਆ ਕਿ ਨਹੀਂ ਆਇਆ?
ਹਾਂਜੀ। ਨਹੀਂ ਚਾਚੀ ਜੀ, ਬੜਾ ਪਸੰਦ ਮੈਨੂੰ ਤਾਂ ਕਲਰ ਹੀ ਬੜਾ ਪਿਆਰਾ ਲੱਗਾ ਆ, ਮਿੱਠੀ ਜੀ ਸ਼ੇਡ ਹੀ।
ਚੱਲ ਕਲਰ ਤੇ ਪਿਆਰਾ ਲੱਗਾ ਮੈਨੂੰ ਪਤਾ, ਮਗਰੋਂ ਚਾਚਾ ਤੇਰਾ ਵੀ ਕਵੇ, ਕਹਿੰਦਾ ਵੀ ਤੂੰ ਕੁੜੀ ਨੂੰ ਗਰਮੀਆਂ ਵਾਲਾ ਸੂਟ ਦੇ ਦਿੱਤਾ ਵਾ ਤੇ ਹਰਚੋ ਵਾਲ ਖੜਦੀ ਤੇ ਸਿਆਲ ਵਾਲਾ ਬਣਾ ਦਿੰਦੀ ਆ।
ਹਾਂ।
ਮੈਂ ਕਿਹਾ ਉਹ ਆਏ ਟਾਈਮ ਕੱਢ ਕੇ ਥੋੜਾ ਜਿਹਾ ਹੀ ਤੇ।
ਕੋਈ ਨੀ ਚਾਚੀ ਜੀ, ਫਿਰ ਕਿਉਂ, ਬੜਾ ਵਧੀਆ ਮੈਂ ਰੱਖ ਲਿਆ ਹੋਣਾ, ਮੌਸਮ ਚੇਂਜ ਹੋਣਾ ਹੀ ਆ, ਸਿਆਲ ਤੋਂ ਬਾਅਦ ਗਰਮੀ ਆਉਣੀ, ਉਦੋਂ ਮੈਂ ਚੜ੍ਹਦੀਆਂ ਗਰਮੀਆਂ ਸਵਾ ਲੈਣਾ ਵਾ।
ਨਹੀਂ ਤੇ ਚੱਲ ਜੀ ਮੇਰੇ ਨਾਲ ਤੇ ਨੂਰ ਨਾਲ ਤੇ ਜਾ ਕੇ ਹਰਚੋ ਵਾਲਾ ਦੋ ਬਣਵਾ ਲਿਆਈ ਮੇਰੇ ਨਾਲ।
ਉਦੋਂ ਤਾਂ ਚਾਚੀ ਜੀ ਹੈਗੇ ਆ ਗਰਮ ਬਣਾਤੇ ਮੰਮੀ ਹੁਣਾਂ ਨੇ, ਕੋਈ ਨੀ ਬਾਕੀ ਜੇ ਲੋੜ ਹੋਊ ਤਾਂ ਤੁਹਾਡੇ ਹੀ ਪਾਉਣ ਦੇ ਦੱਸ ਦਾਂਗੇ ਚਾਚੀ ਜੀ।
ਜੇ ਨਹੀਂ ਤੂੰ ਜਾਣਾ ਤੇ ਮੈਂ ਰੰਗ ਪਸੰਦ ਕਰ ਲਿਆਊ, ਮੇਰਾ ਰੰਗ ਪਸੰਦ ਆ ਜਾਊਗਾ ਤੈਨੂੰ?
ਨਹੀਂ ਨਹੀਂ ਕੋਈ ਨੀ ਚਾਚੀ ਜੀ, ਬਹੁਤ ਸੋਹਣਾ ਵਾ ਉਹ ਵੀ ਸੂਟ, ਇੰਨੀ ਖੇਚਲ ਨਾ ਤੁਸੀਂ ਕਰਿਓ, ਕੋਈ ਗੱਲ ਨੀ, ਰਹਿਣ ਦੋ।
ਨਹੀਂ ਤੇ ਭੈਣ ਜੀ ਤੇ ਨਹੁੰ ਆ ਤੇ ਮੇਰੀ ਨੀ ਨਹੁੰ ਤੂੰ, ਮੇਰਾ ਵੀ ਹੱਕ ਬਣਦਾ ਹੀ ਆ।
ਠੀਕ ਆ, ਕੋਈ ਨੀ ਚਾਚੀ ਜੀ, ਮੈਂ ਤੇ ਅੱਗੇ ਸੋਚਦੀ ਮੈਂ ਉਹਨਾਂ ਨੂੰ ਵਿਆਹ ਨੂਰ ਦਾ ਹੀ ਪੈਣਾ ਵਾ।
ਕੋਈ ਨੀ, ਨੂਰ ਦਾ ਪੈਣਾ ਵਾ, ਘਰ ਦਾ ਵਿਆਹ ਵਾ, ਜਿੰਨੇ ਦਿਨ ਜਦੋਂ ਵਿਆਹ ਰੱਖਿਆ ਜਾਚਿਆ ਜਾਊਗਾ ਉਦੋਂ ਆਣ ਕੇ ਫਿਰ ਕਰਨਾ ਵਾ, ਭਾਬੀ ਬਣ ਕੇ ਸਾਰਾ ਕੰਮ ਕਰਨਾ ਗਾੜੀ ਕਿ ਲਿਆਉਣੀ ਵੀ ਤੂੰ ਹੀ ਆਪਣੇ ਵਰਗੀ ਸੋਹਣੀ ਲਿਆਈ ਕੋਈ।
ਹਾਂਜੀ ਠੀਕ ਹੈ ਚਾਚੀ ਜੀ, ਕੋਈ ਗੱਲ ਨੀ, ਤੁਹਾਡਾ ਵੀ ਸੂਟ ਓਦਾਂ ਬੜਾ ਸੋਹਣਾ ਲੱਗਣ ਡਿਆ ਜੀ।
ਹਾਂ, ਮੇਰਾ ਸੂਟ ਸੋਹਣਾ, ਹੁਣ ਬੁੱਢੇ ਬਾਰੇ ਸੂਟ ਹੀ ਪਾਉਣੇ ਆ ਤੇ ਨਹੁੰਆਂ ਦੇ ਪਾਉਣ ਦਾ ਹੁੰਦਾ, ਹੰਡਾਉਣ ਦਾ, ਨਹੁੰਆਂ ਰੀਝਾਂ ਪੂਰੀਆਂ ਕਰ ਲਈਏ ਨਹੁੰਆਂ ਦੀ। ਮੈਂ ਤੇ ਅੱਗੇ ਭੈਣ ਜੀ ਨੂੰ ਆਂਦੀ ਰਹਿੰਦੀ ਆ, ਨਹੁੰ ਦੀ ਰੀਝ ਨਾ ਕੋਈ ਰਹਿਣ ਦਿਆ ਕਰ, ਆਪਣੀਆਂ ਤੇ ਜਿਹੜੇ ਚਾਅ ਮਾਰੇ ਮਾਰੇ ਆ ਨਾ, ਨਹੁੰਆਂ ਦੀਆਂ ਰੀਝਾਂ ਰੀਝ ਨਾ ਕਰਿਆ ਕਰ ਪੂਰੀਆਂ।
ਹਾਂ ਇਹ ਵੀ ਪਤਾ ਹੀ ਹੈ ਤੁਹਾਨੂੰ ਚਾਚੀ ਜੀ, ਗਾੜੀ ਕਿਸਮਤ ਨਾਲ ਹੀ ਵੀ ਸੱਸਾਂ ਰੀਝਾਂ ਕਰਨ, ਮੈਂ ਤਾਂ ਧੱਕੇ ਨਾਲ ਆਪ ਹੀ ਆਪਣੇ ਸ਼ੌਂਕ ਸ਼ੌਂਕ ਪੂਰੇ ਕਰ ਲੈਂਦੀ ਹੁੰਨੀ ਆ, ਚੀਜ਼ ਚੂਜ਼ ਲੈ ਲੈਂਦੀ ਹੁੰਨੀ ਆ।
ਮੈਂ ਤੇ ਜਦੋਂ ਵੀ ਆਵਾਂ ਨਾ ਭੈਣ ਜੀ ਨੂੰ ਇਹੋ ਸਮਝਾਉਂਦੀ ਆ, ਭੈਣ ਜੀ ਉਹਨੂੰ ਕੁੜੀ ਨਹੁੰ ਨਾ ਸਮਝੀ, ਧੀ ਸਮਝੀ ਤੇ ਉਹਦੀਆਂ ਰੀਝਾਂ ਸਾਰੀਆਂ ਪੂਰੀਆਂ ਕਰੀ ਉਹਦੀਆਂ।
ਹਾਂਜੀ। ਹਾਂ ਚਾਚੀ ਜੀ, ਜਿਹੜੀ ਤੁਹਾਡੀ ਨੂੰਹ ਆਉਣੀ ਕਿੰਨੀ ਕਰਮਾਂ ਵਾਲੀ ਆਉਣੀ ਆ ਹਨਾ, ਜੇ ਤੁਸੀਂ ਮੇਰੇ ਵੱਲੋਂ ਏਦਾਂ ਸੋਚਣ ਦੇ ਤੇ ਆਪਣੀ ਨੂੰਹ ਨਾਲ ਕਿੰਨਾ ਕਰੋਗੇ।
ਮੇਰੇ ਸੁੱਖ ਮੇਰੇ ਢਿੱਡ 'ਚ ਬੜੀ ਰੀਝ ਆ ਵੀ ਮੈਂ ਆਪਣੀ ਨਹੁੰ ਜਿਹੜੀ ਆ ਐਂ ਧੀਆਂ ਵਾਂਗੂ ਰੱਖਾਂ।
ਹਾਂ ਉਹੀ ਗੱਲ ਨਾ ਵੀ ਮੈਂ ਤੇ ਫੇਰ ਤਾਏ ਚਾਚੇ ਦੀ ਨੂੰਹ ਤੇ ਤੁਹਾਡੀ ਜਿਹੜੀ ਆਪਣੀ ਨੀ, ਤੁਸੀਂ ਉਹਦੀਆਂ ਕਿੰਨੀਆਂ ਰੀਝਾਂ ਪੂਰੀਆਂ ਕਰਨੀਆਂ ਜੇ। ਇਹ
ਮੈਂ ਥੋੜਾ ਇਹ ਸਮਝਦੀ ਆ ਵੀ ਮੇਰੀ ਜਠਾਣੀ ਦੀ ਨਹੁੰ, ਮੈਂ ਤੇ ਆਪਣੀ ਸਮਝਦੀ ਤੈਨੂੰ।
ਹਾਂ ਇਹੀ ਹੁੰਦਾ ਨਾ, ਜੇ ਕੋਈ ਰੀਝਾਂ ਪੂਰੀਆਂ ਕਰੇ ਤੇ ਇੰਨਾ ਹੀ ਬੜਾ ਮਾਣ ਤਾਣ ਹੁੰਦਾ ਅਗਲੇ ਬੰਦੇ ਦਾ।
ਆਹੋ ਕਿ ਚੱਲ ਕੋਈ ਨੀ, ਜੇ ਕਿਸੇ ਚੀਜ਼ ਦੀ ਚ- ਅਹ ਲੋੜ ਹੋਊਗੀ ਤੇ ਝਿਜਕਿਆ ਨਾ ਕਰ, ਮੈਨੂੰ ਕਹਿ ਦਿਆ ਕਰ।
ਠੀਕ ਹੈ ਚਾਚੀ ਜੀ, ਤੁਸੀਂ ਦੱਸੋ ਲਿਆਵਾਂ ਕੁਛ ਬਣਾ ਕੇ ਖਾਣਾ ਜੇ, ਰੋਟੀ ਖਾਣੀ ਹੈ?
ਨਹੀਂ ਨਹੀਂ ਪੁੱਤ, ਮੈਨੂੰ ਨਾ ਨਾ ਰੋਟੀ ਨੀ ਖਾਣੀ, ਮੈਨੂੰ ਵੀ ਕਿੰਨਾ ਟਾਈਮ ਹੋ ਗਿਆ ਤੇ ਮੈਂ ਕਿਹਾ ਘੜੀ ਮੈਂ ਸੁੱਖ ਲਾਗੇ ਬਹਿ ਕੇ ਤੇ ਚਾਚੀ ਆਖਣਾ ਚਾਚੀ ਉੱਥੋਂ ਹੀ ਬਾਹਰੋਂ ਹੀ ਉੱਠ ਕੇ ਚੱਲ ਗਈ, ਸਹਿਜ ਸਾਬੀ ਲਾਗੇ ਬਹਿ ਕੇ ਚੱਲ ਗਈ, ਮੇਰੇ ਲਾਗੇ ਤੇ ਬਹਿ ਕੇ ਗਈ ਨੀ ਆ।
ਨਹੀਂ ਨਹੀਂ ਕੋਈ ਨੀ, ਮੈਂ ਵੀ ਆਉਣ ਹੀ ਲੱਗੀ ਸੀ ਤੁਹਾਡੇ ਲਾਗੇ, ਉਦੋਂ ਤੁਸੀਂ ਉੱਠ ਕੇ ਆ ਗਏ। ਮੈਂ ਕਿਹਾ ਚੱਲ ਮੈਂ ਕੰਮ ਨਿਬੇੜ ਹੀ ਲਵਾਂ ਪ੍ਰੂਫ ਵਾਲਾ ਵੀ।
ਹਾਂ ਚੱਲ ਕੋਈ ਨੀ ਪੁੱਤ ਕਰ, ਫਿਰ ਮੈਂ ਜਾਵਾਂ।
ਬਹਿ ਜਾਓ ਚਾਚੀ ਜੀ।
ਨਹੀਂ ਪੁੱਤ, ਹੁਣ ਤੈਨੂੰ ਪਤਾ ਕਿੰਨਾ ਟਾਈਮ ਹੋ ਗਿਆ ਮੈਨੂੰ ਆਈ ਨੂੰ ਤੇ ਮੈਂ ਚੱਲਦੀ ਹਾਂ ਹੁਣ।
ਜਾਂਦੇ ਜਾਂਦੇ ਮੰਮੀ ਨੇ ਵੀ ਸੁਣਾ ਦੇ ਜੋ ਵੀ ਆ ਜਾ ਨਾਲ ਕਿ ਉੱਥੇ ਹੁਣ ਪੱਕਾ ਉੱਥੇ ਹੀ ਬੈਠੇ ਰਹਿਣਾ ਵਾ।
ਆ ਜਾਣਾ ਵਾ ਕਿ ਚੰਗੀ ਭਲੀ।
ਠੀਕ ਆ, ਆਹੋ। ਚੰਗਾ ਚਾਚੀ ਜੀ, ਫਿਰ ਫੇਰ ਆਇਓ।
ਚੰ- ਚੰਗਾ ਪੁੱਤ, ਫੇਰ ਆਉਂਗੀ, ਤੁਸੀਂ ਵੀ ਆ ਜੀ, ਸਾਬੀ ਛੁੱਟੀ ਹੈਗੀ ਆ, ਆ ਜੀ।
ਹਾਂ ਹਾਂ ਕੋਈ ਨੀ, ਆਉਂਗੀ ਚਾਚੀ ਜੀ।
ਠੀਕ।
ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ।
ਭੈਣ ਜੀ ਤੇ ਰੱਬ ਦਾ ਨਾਂ ਲੈਣ ਡਈ ਬਹਿ ਕੇ ਤੇ।
ਆਹੋ, ਮੈਂ ਵਿਹਲੀ ਬੈਠੀ, ਚੱਲ ਵਾਹਿਗੁਰੂ ਆਖਾਂ ਘੜੀ ਗੁਰੂ ਰਾਮਦਾਸ ਨੂੰ ਯਾਦ ਕਰਨ ਦੀ।
ਆਹੋ ਚਾਹੀਦਾ ਵੀ ਆ।
ਹਾਂ, ਮਹਾਰਾਜ ਮੈਂ ਨੀ ਸਿੱਧੀ ਮਾਤੀ ਪਾਵੇ ਮੇਰੇ ਬੱਚਿਆਂ ਨੂੰ ਸੱਚੇ ਪਾਤਸ਼ਾਹ।
ਨਹੀਂ ਕੋਈ ਨੀ ਆ ਭੈਣ ਜੀ, ਮੈਂ ਸਮਝਾ ਕੇ ਆਈ ਸੁੱਖ ਨੂੰ ਵੀ ਤੇ ਸਾਬੀ ਨੂੰ ਵੀ, ਦੋਵਾਂ ਨੂੰ। ਸਾਬੀ ਨਾਲ ਵੀ ਕਿੰਨਾ ਚਿਰ ਮੈਂ ਗੱਲਾਂ ਕਰਦੀ ਰਹੀ ਵੇ, ਕਦੋਂ ਦੀ ਗਈ ਅੰਦਰ ਬੈਠੀ, ਤੇ ਸਾਬੀ ਨੂੰ ਮੈਂ ਇਹੋ ਸਮਝਾਇਆ ਕਿ
ਹਾਂ। ਨਹੀਂ, ਇਹ ਗੱਲੋਂ ਤੇ ਮੇਰੇ ਬੱਚੇ ਬੜੇ ਚੰਗੇ ਆ, ਇਹ ਤੇ ਨਹੀਂ ਆ ਕਿ ਨਹੀਂ, ਤੇਰੇ ਸਾਹਮਣੇ ਹੀ ਆ।
ਹਾਂ ਤੇ
ਨਿੱਕੇ ਨਿੱਕੇ ਤੇਰੇ ਚ ਹੀ ਖੇਡੇ ਮੱਲੇ ਆ, ਤੈਨੂੰ ਪਤਾ ਹੀ ਆ, ਆਗਿਆਕਾਰੀ ਆ।
ਉਹੀ ਤੇ ਕਹਿਣਾ ਮੰਨ ਲੈਂਦੇ ਤਦੇ ਤੇ ਮੈਂ ਆਉਣੀ ਆ।
ਹਾਂ, ਭਾਵੇਂ ਵੇਖ ਲਾ ਭੈਣ ਜੀ, ਅਹ ਬ- ਬਲਵਿੰਦਰ, ਮੈਂ ਜਿੰਨਾ ਮਰਜ਼ੀ ਦਬਕਾ ਮਾਰ ਲਾਂ ਸਾਬੀ ਨੂੰ, ਉਹ ਏਡੀ ਢੀਠ ਮਿੱਟੀ ਦਾ ਬਣਿਆ, ਉਹਨੇ ਫੇਰ ਆਣ ਕੇ ਮੰਮੀ ਮੰਮੀ ਮੰਮੀ।
ਵੇਖ ਲੈ, ਮੇਰੇ ਤੋਂ ਬਗੈਰ ਰਹਿੰਦੇ ਨੀ ਉਹ।
ਇਹੋ ਤੇ ਗੱਲ ਸਾਬੀ ਕਹਿਣ ਡਿਆ ਵਾ, ਆਂਦਾ ਚਾਚੀ ਮਾਵਾਂ ਕਿਤੇ ਲੱਭਦੀਆਂ ਵਾ, ਤੇ ਕਿੰਨਾ ਉਹ ਤੇਰੇ ਨਾਲ ਕਰਦਾ ਵਾ।
ਆਹੋ, ਸਹੀ ਗੱਲ ਵਾ। ਬੜਾ ਬੜਾ, ਮੈਂ ਐਵੇਂ ਕਿਉਂ ਆਖਾਂ ਮਹਾਰਾਜ, ਮੈਂ ਤਾਂ ਹੀ ਆਨੀ ਧੰਨ ਗੁਰੂ ਰਾਮਦਾਸ ਤੂੰ ਹੀ ਆ ਸੱਚਿਆ ਪਾਤਸ਼ਾਹ, ਮਿਹਰ ਰੱਖੀ।
ਤੈਨੂੰ ਸੁੱਖ ਨੂੰ ਵੀ ਨਾ ਤੂੰ ਐ ਪਿਆਰ ਨਾਲ ਹੀ ਕਰਿਆ ਕਰ ਕੰਮ ਧੰਦਾ, ਉਹ ਜਿੱਦਾਂ ਕਹੀਏ ਨਾ ਉਦਾਂ ਹੀ ਕਹਿਣਾ ਮੰਨ ਲੈਂਦੀ ਉਹ।
ਹਾਂ। ਬਲਵਿੰਦਰ, ਤੈਨੂੰ ਨੀ ਆ ਪਤਾ, ਟੱਕੀ ਰਿੱਝੇ ਤੇ ਕੋਈ ਨਾ ਬੁੱਝੇ। ਉਹ ਐਡੀ ਪੁੱਠੇ ਪੈਰਾਂ ਵਾਲੀ ਆ ਨਾ, ਉਹਨੇ ਤੇ ਮੇਰੇ ਪੁੱਤ ਨੂੰ ਪੜ੍ਹਨੇ ਪਾਇਆ। ਤੂੰ ਕੀ ਜਾਣਦੀ ਉਹਨੂੰ?
ਭੈਣ ਜੀ ਆਹ ਗੱਲ ਤੇਰੇ ਮੂੰਹੋਂ ਸੋਧਦੀ ਨਹੀਂ, ਪਤਾ ਕਿਉਂ? ਤੂੰ ਆਨੀ ਮੈਂ ਧੀ ਬਣਾਈ ਆ, ਤੇ ਫਿਰ ਧੀ ਤੂੰ ਕੀ ਬਣਾਈ ਆ?
ਧੀ ਬਣਾਉਣੀ ਉਹ ਬਣਦੀ ਨੀ ਆ, ਹਾਰ ਕੇ ਉਹਨੇ ਤੇ ਮੇਰਾ ਪੁੱਤ ਆਪਣੇ ਵੱਲ ਕਰ ਲਿਆ, ਮੈਂ ਕੀ ਕਰਾਂ? ਉਹ ਤੇ ਉਂਗਲਾਂ ਤੇ ਨਚਾਈ ਜਾਂਦੀ, ਉਂਗਲਾਂ ਤੇ ਨਚਾਈ ਜਾਂਦੀ ਆ। ਪ੍ਰੋਗਰਾਮ ਇੱਕ ਆ ਗਿਆ ਸੀ ਕਿਤੇ, ਭੂਤ ਨਹੀਂ ਭੁਲਾਤੀ ਮੇਰੇ ਪੁੱਤ ਦੀ ਉਹਨੇ।
ਕਿਤੇ ਨੇ ਭੂਤ ਨਹੀਂ ਬਣਾਈ, ਸਾਰੀਆਂ ਨਹੁੰਆਂ ਏਦਾਂ ਹੀ ਕਰਦੀਆਂ ਵਾ, ਤੈਨੂੰ ਕਿਉਂ ਏਦਾਂ ਲੱਗਣ ਡਿਆ ਵਾ?
ਮੈਨੂੰ ਲੱਗਣ ਡਿਆ ਵਾ, ਤੂੰ ਅੱਖੀਂ ਨੀ ਨਾ ਵੇਖਿਆ, ਤੂੰ ਕੰਨੀ ਸੁਣਦੀ ਆ ਬਸ ਕੱਲਾ। ਜੇ ਤੂੰ ਅੱਖੀਂ ਵੇਖਿਆ ਤੇ ਤੈਨੂੰ ਪਤਾ ਹੋਏ ਵੀ ਕਿੱਦਾਂ ਦਾ ਹਿਸਾਬ ਕਿਤਾਬ ਵਾ।
ਮੈਨੂੰ ਤੇ ਕਿਸੇ ਬੰਨਿਓ ਨੀ ਮਾੜੀ ਲੱਗਣ ਡਈ, ਤੂੰ ਹੀ ਕਹੀ ਜਾਨੀ ਮਾੜੀ ਮਾੜੀ, ਹਰ ਦਮ ਮਾੜੀ ਨਾ ਕਿਹਾ ਕਰ ਉਹਨੂੰ।
ਉਹ ਬੜੀ ਮਿੱਠੀ ਛੁਰੀ ਉਹ, ਤੈਨੂੰ ਕੀ ਪਤਾ, ਤੈਨੂੰ ਮੈਂ ਦੱਸੀ ਜਾਂਦੀ, ਉਹ ਨਹੀਂ ਆ ਆਏ ਗਏ ਨੂੰ ਵੱਸ ਕਰ ਲੈਂਦੀ ਆ ਮਿੰਟਾਂ ਚ ਉਹਦੀ।
ਆਹੋ ਭੈਣ ਜੀ, ਉਹ ਆਏ ਗਏ ਨੂੰ ਵੱਸ ਚ ਕਰ ਲੈਂਦੀ ਆ, ਤੇ ਕੋਈ ਗਿੱਦੜ ਸਿੰਘੀ ਆ ਨਾ ਸੰਘਾ ਲੈਂਦੀ ਉਹ।
ਗਿੱਦੜ ਸਿੰਘੀ ਭਾਵੇਂ ਨੀ ਨਾ ਹੈਗੀ ਬਲਵਿੰਦਰ, ਤੂੰ ਹੁਣ ਉਹਦੇ ਹੱਕ 'ਚ ਗੱਲਾਂ ਡਈ ਆ ਕਰਨ, ਉਹਦੀ ਜ਼ਬਾਨ ਹੀ ਮਿੱਠੀ ਆ, ਉਹੋ ਹੀ ਗਿੱਦੜ ਸਿੰਘੀ ਆ।
ਜ਼ਬਾਨ ਹੀ ਭੈਣ ਜੀ ਆਂਦੇ ਰਾਜ ਬਿਠਾ ਦਿੰਦੀ ਭੈਣ, ਜ਼ਬਾਨ ਹੀ ਘੱਟਿਆਂ ਕੌਡੀ ਕਰ ਦਿੰਦੀ ਆ।
ਆਹੋ,
ਤੂੰ ਕਿੱਦਾਂ ਦੀਆਂ ਗੱਲਾਂ ਕਰਦੀ, ਤੇਰੇ ਕਿਉਂ ਨੀ ਦਿਮਾਗ 'ਚ ਕੋਈ ਗੱਲ ਬਹਿਣ ਡਈ?
ਉਹ ਮੇਰੇ 'ਚ ਨੀ ਆ ਬਹਿੰਦੀ, ਮੇਰੇ 'ਚ ਹੁਣ ਉਹ ਦਿਮਾਗ 'ਚ ਬਹਿੰਦੀ ਜੋ ਉਹ ਕਰਨ ਦੀ, ਮੈਨੂੰ ਦਿਖਣ ਡਿਆ ਵਾ।
ਤੇਰੇ ਦਿਮਾਗ 'ਚ ਇੱਕੋ ਹੀ ਕੀੜਾ ਵੜ ਗਿਆ, ਉਹਨੂੰ ਕੱਢ ਲਾ।
ਕਿੱਦਾਂ ਕੱਢ ਲਾਂ, ਮੈਨੂੰ ਦਿਖਣ ਡਿਆ ਵਾ ਸਾਹਮਣੇ ਜੋ ਕੋ ਹੋਣ ਡਿਆ ਵਾ।
ਵੇਖ ਘੰਟਾ ਅੱਗੇ ਮੈਂ ਸਿਰ ਖਪਾਇਆ, ਤੇਰੇ ਕਿਉਂ ਨੀ ਦਿਮਾਗ 'ਚ ਪੈਂਦੀ? ਮੈਂ ਤੈਨੂੰ
ਨਹੀਂ ਮੇਰੇ ਨੀ ਆ, ਤੇਰੇ ਖਾਨੇ 'ਚ ਨੀ ਪੈਣ ਡਈ ਤੇ ਮੇਰੇ ਦਿਮਾਗ 'ਚ ਕਿੱਥੋਂ ਪੈਣੀ ਆ?
ਮੇਰੇ 'ਚ ਪੈ ਗਈ ਆ, ਤੇਰੇ 'ਚ ਨੀ ਪੈਣ ਡਈ, ਮੇਰੇ 'ਚ ਪੈ ਗਈ ਆ।
ਅੱਛਾ ਚੱਲ ਤਾਂ ਵੀ ਚੰਗਾ ਜੇ ਤੇਰੇ 'ਚ ਪੈ ਗਈ ਤੇ ਤੈਨੂੰ ਹੁਣ ਪਤਾ, ਮੈਨੂੰ ਨੀ ਉਹ ਇਸ ਗੱਲ ਦਾ ਪਤਾ ਵੀ ਉਹ ਬਦਲੂਗੀ।
ਤੂੰ ਕਿਸੇ ਦੇ ਮਗਰ ਨਾ ਲੱਗਿਆ ਕਰ ਭੈਣ ਜੀ, ਆਪਣੇ ਘਰ ਦੀ ਘਰੇ ਰੱਖਿਆ ਕਰ।
ਮੈਂ ਕਿਸੇ ਦੇ ਮਗਰ ਕਿੱਥੇ ਲੱਗਦੀ, ਮੈਂ ਕਿਸੇ ਦੇ ਮਗਰ ਲੱਗ ਕੇ ਇੰਨੇ ਚਿਰਾਂ ਦਾ ਮੈਂ ਆਪਣਾ ਘਰ ਡਈ ਆ ਬਚਾਉਣ ਬਣਾਉਣ ਤੇ ਵਸਾਉਣ ਡਈ ਆਪਣਾ। ਮੈਂ ਨੀ ਮੇਰਾ ਪੁੱਤ ਵਸਦਾ ਰਸਦਾ ਰਵੇ, ਜਿੱਦਾਂ ਉਹਨੇ ਆਖਿਆ ਮੈਂ ਉਦਾਂ ਹੀ ਕੀਤੀ। ਵੇਖ ਲੈ, ਜਾਂਦਾ ਮੈਂ ਵਿਆਹ ਕਰਾਉਣਾ, ਮੈਂ ਕਿਹਾ ਸੱਤ ਬਚਨ, ਮੈਂ ਤਾਂ ਕਿਸੇ ਗੱਲੋਂ ਪਿੱਛੇ ਨਹੀਂ ਪਈ ਕਦੀ।
ਵਿਆਹ ਉਹ ਤੇ ਬੜਾ ਸੋਹਣਾ ਕੀਤਾ ਕੀਤਾ ਨਾ ਵਸਾਉਣ ਮਾਰਿਆ ਕੀਤਾ।
ਇਹ ਘਰ ਵਸਾਉਣ ਮਾਰਿਆ ਕੀਤਾ ਨਾ ਤੇਰੇ ਸਾਹਮਣੇ।
ਤੇ ਹੁਣ ਮੈਂ ਤੈਨੂੰ ਇਹੋ ਕਹਿੰਨੀ ਆ ਵੀ ਉਹਨੂੰ ਧੀ ਬਣਾ ਕੇ ਆਪਣੇ ਨਾਲ ਲਾ, ਉਹਦੇ ਨਾਲ ਏਦਾਂ ਬਹਿਸ ਬਸਾਈਆ ਕਰਕੇ ਵੀ ਮੈਂ ਬਿਮਾਰ ਵਾਂ, ਏਦਾਂ ਕਰਕੇ ਓਦਾਂ ਕਰਕੇ ਕੁਛ ਨੀ ਪੱਲੇ ਪੈਣਾ।
ਆਹੋ। ਬਲਵਿੰਦਰ, ਮੇਰੀ ਗੱਲ ਸੁਣ, ਤੂੰ ਤੇ ਹੈਗੀ ਤੇ ਮੇਰੀ ਭੈਣਾਂ ਵਰਗੀ, ਤੇਰੇ ਕੋਲ ਪਰਦਾ ਤੇ ਨਹੀਂ ਮੈਂ ਕਦੀ ਰੱਖਿਆ, ਪਰ ਪਹਿਲੀ ਗੱਲ ਹੀ ਉਹ ਮੈਂ ਤੇਰੇ ਕੋਲ ਲੁਕੋ ਰੱਖਿਆ ਈ ਇੱਕ ਗੱਲ ਦਾ।
ਇਹ ਮੇਰੇ ਨਾਲ ਭਲਾ ਕਿਹੜੀ ਗੱਲੋਂ ਵੱਧ ਘੱਟ ਹੋਈ ਆ? ਮੈਨੂੰ ਵੀ ਗੁੱਸਾ ਜਿਹਾ ਹੀ ਆ ਗਿਆ। ਉਹ ਪਲਾਟ ਨਹੀਂ ਸੀ ਲਿਆ ਉੱਥੇ ਸਾਬੀ ਨੇ, ਤੈਨੂੰ ਮੈਂ ਉਹ ਨਹੀਂ ਦੱਸਿਆ ਹਰਚੋਵਾਲ।
ਐਡੇ ਐਡੇ ਓਲੇ ਰੱਖ ਲੈਨੀ ਮੇਰੇ ਕੋ, ਓਦਾਂ ਭੈਣ ਕਹਿਣ ਡਈ ਆ।
ਤੇ ਭੈਣ ਹੀ ਆ, ਹੋਰ ਮੈਂ ਤੈਨੂੰ ਅੱਗੇ ਕਦੇ ਆਖਿਆ ਨੀ ਭੈਣ ਦੱਸ, ਭੈਣ ਹੀ ਬਣਾ ਕੇ ਰੱਖਿਆ, ਸਾਰੀਆਂ ਗੱਲਾਂ ਤੇ ਤੇਰੇ ਨਾਲ ਸਾਂਝੀਆਂ ਕਰਦੀ, ਹੋਰ ਕੀ ਕਰਾਂ?
ਆ ਏਡੀ ਵੱਡੀ ਤਾਂ ਗੱਲ ਕੀਤੀ ਨੀ ਤੇ ਸਾਰੀਆਂ ਗੱਲਾਂ ਮੇਰੇ ਨਾਲ।
ਓਏ ਹਾਏ ਨੀ ਮੇਰੇ ਦਿਮਾਗ 'ਚ ਹੀ ਨੀ ਆਇਆ ਕਿ ਤੈਨੂੰ ਦੱਸਾਂ, ਇਹ ਤੇ ਚੇਤਾ ਹੀ ਭੁੱਲ ਗਿਆ।
ਆਹੋ, ਜਿਹੜੀ ਚੱਜ ਦੀ ਗੱਲ ਉਹ ਤੇਰੇ ਦਿਮਾਗ 'ਚ ਨਹੀਂ ਆਉਂਦੀ।
ਉਹ ਵੀ ਇਹੋ ਤੇ ਮੇਰੇ ਕੋਲ ਗਲਤੀ ਹੋ ਗਈ ਆ। ਬਾਕੀ ਗੱਲਾਂ ਛੱਡ, ਇੱਕ ਗੱਲ ਮੇਰੀ ਸੁਣ। ਉਹ ਮੈਨੂੰ ਪੁੱਛਣ ਵਾਲੀ ਭਲਾ ਕੌਣ ਹੁੰਦੀ ਸੀ ਪਲਾਟ? ਪੁੱਤ ਮੇਰਾ ਪੁੱਛੇ ਜਾਂ ਨਾ ਪੁੱਛੇ, ਜੇ ਮੇਰੇ ਪੁੱਤ ਨੂੰ ਯਕੀਨ ਸੀ ਤੇ ਭੈਣ ਅਹ ਬਲਵਿੰਦਰ ਉਹਨੇ ਮੇਰੇ ਨਾਂ ਤੇ ਲਵਾਤਾ ਹਨਾ। ਮੈਂ ਸੋਚਦੀ ਹਾਂ ਕੱਲ ਨੂੰ ਹੁਣ ਸਹਿਲ ਵੀ ਸੁੱਖ ਨਾਲ ਗੱਭਰੂ ਹੋਣ ਡਿਆ ਵਾ, ਉਹਦਾ ਵੀ ਕੁਛ ਕਰਨਾ ਵਾ। ਮੈਂ ਨਹੀਂ ਚੱਲ ਦੋਵਾਂ ਹਿੱਸਿਆਂ 'ਚ ਕਰ ਲੈਂਦੀ ਮੈਂ।
ਇਹ ਭੈਣ ਜੀ ਸਾਂਝੇ ਤੇ ਪੈਸਿਆਂ ਚ ਲਿਆ ਕਿ ਸਾਬੀ ਦੀ ਤਨਖਾਹ ਚ ਲਿਆ ਵਾ?
ਉਦਾਂ ਬਲਵਿੰਦਰ ਸਾਂਝਿਆਂ ਚੋਂ ਤਾਂ ਨਹੀਂ ਆ ਲਿਆ, ਉਹਦਾ ਹੀ ਲਿਆ ਵਾ ਤਨਖਾਹ ਦਾ ਹੀ।
ਪਰ ਇਹ ਸਾਬੀ ਦਾ ਹੀ ਹੱਕ ਬਣਦਾ ਇਹ ਤੋਂ।
ਬਣਦਾ ਹੱਕ ਤੇ ਉਹਨੂੰ ਕਿੱਥੇ ਧੱਕਾ ਦੇਵਾਂ ਹੁਣ?
ਉਹਨੂੰ ਧੱਕਾ ਦੇ ਪੈਲੀ ਬੰਨੇ ਦਾ, ਉਹਦੇ ਤੋਂ ਲੈ ਕੇ ਦੇ ਉਹਨੂੰ।
ਉਹ ਕਿਹੜੀ ਨੌਕਰੀ ਕਰਦਾ?
ਤੇ ਪੈਲੀ ਥੋੜੀ ਆ, ਪੈਲੀ ਦਾ ਘਰ ਹੀ ਆਉਂਦਿਆ, ਖਰਚਾ ਉਹ ਕਿੱਥੇ ਜਾਣ ਡਿਆ?
ਆਉਣ ਤੇ ਡਿਆ ਘਰ ਤੇ ਘਰ ਹੋਰ ਕਿੰਨੇ ਖਰਚੇ ਸੁੱਖ ਨਾਲ।
ਤੇ ਉਹਦੀ ਤਨਖਾਹ ਕਿੱਥੇ ਜਾਂਦੀ? ਉਹ ਵੀ ਘਰੇ ਹੀ ਆਉਂਦੀ।
ਉਹ ਤਨਖਾਹ ਕਿੰਨੀ ਕੁ ਪਾਉਣ ਡਿਆ, ਉੱਥੇ ਵੀ ਕਟਾਉਂਦਾ ਆਪਣੀ ਸੈਲਰੀ।
ਉਹ ਨੀ ਕਟਾਉਂਦਾ, ਏਦਾਂ ਦਾ ਨਹੀਂ ਹੈਗਾ, ਜਵਾੜ ਵਾਂਗ ਨਹੀਂ ਹੈਗਾ, ਸਾਰੀ ਤਨਖਾਹ ਘਰੇ ਹੀ ਪਾਉਂਦਾ ਹੀ ਉਹ।
ਉਹ ਨਹੀਂ ਬਲ- ਬਲਵਿੰਦਰ ਟੱਕਿਆ ਵਾ, ਤੈਨੂੰ ਨੀ ਪਤਾ, ਥੋੜਾ ਬਹੁਤਾ ਕਰਦੇ ਉੱਥੇ ਰੱਖਦੇ ਆ ਤਨਖਾਹ। ਤੇ ਇਹ ਮੈਨੂੰ ਪੁੱਛਦੀ ਆਂਦੀ ਮੈਨੂੰ ਵਿਖਾਲ ਕੇ ਲਿਆ।
ਓਦਾਂ ਭੈਣ ਜੀ ਇੱਕ ਗੱਲ ਹੈਗੀ, ਵਿਖਾਲ ਕੇ ਤੇ ਜਿੱਧਰੇ ਹੈਗਾ ਹੈਗਾ, ਮੈਂ ਤੇਰੇ ਇੰਨੇ ਪਰਦੇ ਰੱਖਦੀ ਰਹੀ ਨਾ, ਤੂੰ ਆ ਮੇਰੇ ਕੋ ਪਰਦੇ ਰੱਖ ਰੱਖ ਕੇ ਕਰ- ਗੱਲਾਂ ਆਪਣੇ ਕੋ ਰੱਖਣ ਡਈ।
ਇਹਨੂੰ ਕਾਹਦੇ ਲਈ ਮੈਂ ਵਿਖਾਲ ਕੇ ਲਿਆਵਾਂ? ਹਾਏ ਬਲਵਿੰਦਰ, ਮੈਨੂੰ ਯਾਦ ਹੀ ਨਹੀਂ ਆਇਆ, ਧਿਆਨ ਹੀ ਨਹੀਂ ਆਇਆ ਦਿਮਾਗ ਦੇ ਵਿੱਚ ਕਿ ਤੇਰੇ ਨਾਲ ਮੈਂ ਗੱਲ ਕੀਤੀ ਆ ਕਿ ਚਾਹੇ ਨਹੀਂ ਕੀਤੀ।
ਮੈਨੂੰ ਦਸ ਵਾਰੀ ਸਾਬੀ ਨੇ ਪੁੱਛਿਆ ਵੀ ਚਾਚੀ ਤੂੰ ਆਨੀ ਹੈ ਵਿਆਜੀ ਪੈਸੇ ਲਏ ਆ ਤੇ ਤੇਰੇ ਕਾਪੀ ਤੇ ਲਿਖੇ ਆ ਤੇ ਵਿਆਜ ਦੇ ਦੇ। ਤੇ ਮੈਂ ਕਿਹਾ ਮੈਨੂੰ ਹਮ- ਕੋਈ ਪੈਸਾ ਦਿੱਤਾ ਵਿਆਜੀ ਤੂੰ ਮੈਨੂੰ?
ਮੈਂ ਨੀ ਇਹ ਚੰਗਾ ਹੋ ਗਿਆ ਤੂੰ ਇੱਜ਼ਤ ਰੱਖ ਲਈ, ਨਹੀਂ ਉਹਨੂੰ ਪਤਾ ਲੱਗਣ ਦਿੱਤਾ। ਤੇ ਉਹ ਵੀ ਕਿ- ਮੈਂ ਕਿਹੜਾ ਉਹਦੀ ਤਨਖਾਹ ਦੇ ਦੇਣ ਡਈ ਆ ਪੈਸੇ ਵਿਆਜੀ? ਕੀ ਗੱਲ ਸਿਆਲ ਜਿਹੜੀ ਕਮਾਈ ਕਰਦਾ ਫਸਲ ਦੇ ਹੁੰਦੇ ਆ, ਉਹਦੇ ਚੋਂ ਹੀ ਦਿੱਤੇ ਆ।
ਤੂੰ ਤੇ ਸੈਲ ਦੇ ਤੇ ਦਿੱਤੇ ਹੋਏ, ਭਾਵੇਂ ਸਾਬੀ ਦੇ ਦਿੱਤੇ ਹੋਏ, ਮੈਂ ਤੇ ਜੇ ਕੱਲ ਨੂੰ ਪਤਾ ਲੱਗੇ ਤੇ ਉਹਨੇ ਕਹਿਣਾ ਚਾਚੀ ਵੀ ਪਰਦੇ ਰੱਖਦੀ ਏ, ਤੇ ਮੈਂ ਤੇਰੇ ਇੰਨੇ ਢੱਕਣ ਢੱਕਾਂ ਤੇ ਤੂੰ ਵੇ ਕਰਦੀ ਕੀ ਆ?
ਹਾਏ ਰੱਬਾ, ਤੂੰ ਹੁਣ ਨਾਰਾਜ਼ ਹੀ ਹੋ ਜਾਣਾ ਵਾ ਦੱਸ ਨਿੱਕੀ ਜਿਹੀ ਗੱਲ ਪਿੱਛੇ।
ਤੇ ਨਾਰਾਜ਼ ਹੀ ਹੋਣਾ, ਨਾਰਾਜ਼ ਵਾਲੀਆਂ ਗੱਲਾਂ ਹੀ ਕਰਨ ਡਈ ਆ।
ਸਾਰੀ ਉਮਰ ਕਿਤੇ ਅਸੀਂ ਲੜੀਆਂ ਨੀ ਕੁਛ ਨੀ, ਤੇ ਹੁਣ ਤੂੰ ਡੈ ਪਈ ਆ ਵੱਧ ਘੱਟ ਕੇ ਨਿੱਕੀ ਜਿਹੀ ਗੱਲ ਤੂੰ ਹੁਣ।
ਉਹ ਨਿੱਕੀ ਜਿਹੀ ਗੱਲ ਨੀ ਆ, ਗੱਲ ਕਿੱਡੀ ਵੱਡੀ ਸੋਚੀਏ ਤੇ ਕਿੱਡੀ ਵੱਡੀ ਗੱਲ ਵਾ।
ਹਾਂ
ਭੈਣਾ ਤੂੰ ਇੰਨੇ ਪਰਦੇ ਰੱਖਦੀ ਆ। ਮੈਂ
ਹਾਏ ਨੀ ਮੈਂ ਤਾਂ ਕੋਈ ਨੀ ਉਹ ਪਰਦਾ ਰੱਖਿਆ ਬਲਵਿੰਦਰ, ਹੁਣ ਤੇ ਤੂੰ ਜਾਣ ਕੇ ਮੇਰੀ ਨੂੰਹ ਦੇ ਹੁੰਦਿਆਂ ਤਮਾਸ਼ਾ ਲਾ ਕੇ ਨਾ ਜਾਵੀਂ।
ਨਾ ਉਹਦੇ ਹੁੰਦੇ ਤਮਾਸ਼ਾ ਨਹੀਂ, ਨਹੀਂ ਬਹਿਣਾ ਨਹੀਂ ਹੁਣ ਮੈਂ ਚੱਲੀ ਆ।
ਬਹਿ ਜਾ ਬੰਦਿਆਂ ਵਾਂਗੂ ਇੱਥੇ ਬਹਿ, ਰੋਟੀ ਪਾਣੀ ਖਾ ਕੇ ਜਾਵੀਂ।
ਨਹੀਂ ਨਹੀਂ ਰੋਟੀ ਪੱਕੀ ਆ ਘਰ।
ਐਵੇਂ ਉਹ ਗੱਲ ਘਰ ਪੱਕੀ ਕੋਈ ਗੱਲ ਨੀ, ਇੱਥੇ ਕਿਤੇ ਵੰਡੀ ਸਾਡੀ ਸਾਰੀ ਉਮਰ ਅਸੀਂ ਭੈਣਾਂ ਵਾਂਗੂ ਕੱਟੀ ਤੇ ਹੁਣ ਤੂੰ ਡੈ ਪਈ ਆਂ ਨਿੱਕੀ ਨਿੱਕੀ ਗੱਲ ਤੇ ਆ।
ਨਾ ਨਾ ਮੈਨੂੰ ਅੱਗੇ ਕਿੰਨਾ ਮੈਂ ਤੇ ਭੈਣ ਬਣ ਕੇ ਹੀ ਦਿਖਾਇਆ ਵਾ ਜਦੋਂ ਉਹਨਾਂ ਨੂੰ ਕੁਝ ਦੱਸਿਆ ਨਹੀਂ ਆ, ਤੂੰ ਹੀ ਨੀ ਭੈਣ ਬਣ ਡਈ ਮੇਰੀ ਤੇ।
ਹਾਏ ਵੇ ਮੇਰੇ ਰੱਬਾ, ਮੈਨੂੰ ਨਹੀਂ ਚੇਤਾ ਰਿਹਾ, ਕੀ ਕਰਦੀ ਆ ਤੂੰ ਤੇ।
ਚੱਲ ਨਹੀਂ ਚੇਤਾ ਰਿਹਾ, ਜੋ ਵੀ ਹੋ ਗਿਆ ਨਾ ਠੀਕ ਆ, ਹੁਣ ਮੈਨੂੰ ਜਾਣ ਦੇ ਤੇ ਚੱਲ ਉੱਠ ਕੇ ਅੰਦਰ ਚੱਲ ਜਾ ਤੂੰ ਵੀ।
ਨਹੀਂ ਮੈਂ ਜਾਨੀ ਅੰਦਰ, ਬਹਿ ਜਾ ਤੂੰ, ਰੋਟੀ ਖਾ ਕੇ ਜਾਵੀਂ, ਸੁੱਖ ਡਈ ਰੋਟੀ ਬਣਾਉਣ।
ਨਹੀਂ ਨਹੀਂ ਰੋਟੀ ਨਹੀਂ ਖਾਣੀ, ਨਾ ਨਾ ਮੈਂ ਨਹੀਂ ਰੋਟੀ ਖਾਣੀ, ਮੈਂ ਵੀ ਨੂਰ ਹੁਣੀ ਡੀਕਦੇ ਨੇ।
ਫੇਰ ਤੂੰ ਗੁੱਸੇ ਚੱਲੀ ਆ?
ਨਹੀਂ ਗੁੱਸੇ ਮੈਂ ਕਿਹੜੀ ਗੱਲੋਂ ਹੋਣਾ ਵਾ, ਨਹੀਂ ਮੈਂ ਨਹੀਂ ਗੁੱਸੇ।
ਯਾਰ ਮੈਂ ਸੱਚੀ ਆਖਣ ਡਈ ਓ।
ਵੀ ਨਹੀਂ ਮੈਨੂੰ ਚੇਤਾ ਰਿਹਾ।
ਨਹੀਂ ਗੁੱਸੇ ਮੈਂ ਕਹਿਣ ਡਈ, ਨਹੀਂ ਗੁੱਸੇ, ਮੈਂ ਕਿਹੜੀ ਗੱਲ ਗੁੱਸੇ ਹੋਣਾ ਤੇਰੇ ਨਾਲ।
ਚੱਲ ਠੀਕ ਆ, ਚੰਗਾ ਫੋਨ ਫਾਨ ਕਰਦੀ ਰਵੀਂ, ਹੁਣ ਗੁੱਸਾ ਹੀ ਨਾ ਕਰ ਲਈ।
ਕਰ ਲੂੰਗੀ ਫੋਨ।
ਆਹੋ।
ਸਾਬੀ, ਇੱਕ ਗੱਲ ਪੁੱਛਾਂ ਤੁਹਾਨੂੰ?
ਹੂੰ, ਦੱਸ।
ਗੁੱਸਾ ਤਾਂ ਨਹੀਂ ਕਰੋਗੇ?
ਉਹ ਨਹੀਂ ਕਰਦਾ ਬਾਬਾ ਗੁੱਸਾ, ਕੋਈ ਕੰਮ ਦੀ ਗੱਲ ਹੀ ਪੁੱਛੀ ਫਿਰ।
ਕੰਮ ਦੀ ਪੁੱਛੂੰਗੀ ਵਧੀਆ ਹੀ, ਪਰ ਪਿਆਰ ਨਾਲ ਗੱਲ ਕਰਿਓ, ਟੁੱਟ ਕੇ ਜੇ ਨਾ ਪੈ ਜਿਓ, ਜਿੱਦਾਂ ਅੱਗੇ ਇੰਨੇ ਦਿਨਾਂ ਤੋਂ ਕੰਮ ਚੱਲਦਾ ਆਉਣ ਡਿਆ। ਮੈਂ ਗੱਲ ਕੋਈ ਕਰਦੀ, ਖਿੱਚ ਕੇ ਪੈਂਦੇ ਜੇ ਅੱਗੋਂ।
ਚੱਲ ਓਕੇ, ਦੱਸ।
ਮੈਂ ਕਿਹਾ ਚਾਚੀ ਕੀ ਕਹਿਣ ਡਈ ਤੁਹਾਨੂੰ ਭਲਾ? ਮੈਂ ਉੱਥੇ ਬੈਠੀ ਸੀ ਫਾਈਲ ਫੜ ਕੇ, ਸਮਾਨ ਬਥੇਰਾ ਫਰੋਲਣ ਡਈ। ਮੈਂ ਕਿਹਾ ਚੱਲ ਮੈਨੂੰ ਕੋਈ ਨਾ ਕੋਈ ਗੱਲ ਸੁਣ ਜੂਗੀ, ਪਰ ਮੈਨੂੰ ਚਾਚੀ ਦੀ ਗੱਲ ਸੁਣੀ ਨਹੀਂ ਉੱਥੇ ਤੱਕ। ਕੀ ਕਹਿਣ ਡਈ ਸੀ ਚਾਚੀ?
ਜੇ ਤੂੰ ਕੀ ਲੈਣਾ ਸ਼ੂਆਂ ਲੈ ਕੇ, ਤੈਨੂੰ ਕੀ ਮਤਲਬ?
ਯਾਰ ਵੈਸੇ ਪੁੱਛਿਆ ਮੈਂ, ਕੀ ਕਰਨਾ ਸੂਹਾਂ ਲੈ ਕੇ। ਮੈਂ ਕਿਹਾ ਚਾਚੀ ਕੁਛ ਨਾ ਕੁਛ ਤਾਂ ਤੁਹਾਨੂੰ ਦੱਸ ਕੇ ਗਈ ਹੋਊਗੀ।
ਚਾਚੀ ਮੇਰੇ ਨਾਲ ਉਦਾਂ ਗੱਲ ਕਰਦੀ, ਸਾਡੀ ਮਾਵਾਂ ਪੁੱਤਾਂ ਦੀ ਗੱਲ ਆ ਕਿ ਤੈਨੂੰ ਮੈਂ ਦੱਸ ਇਹੋ ਜੀ ਗੱਲ ਕੀ ਦੱਸਾਂ ਸੁੱਖ?
ਯਾਰ ਵੇਲਾ ਤੁਸੀਂ ਫੇਰ ਖਿਜੇ ਪੈਣ ਡਏ ਨਾ।
ਖਿਜੇ ਨਹੀਂ ਪੈਣ ਡਏ, ਮੈਂ ਆਖਿਆ ਸੀ ਕੋਈ ਕੰਮ ਦੀ ਗੱਲ ਪੁੱਛੀ, ਐਵੇਂ ਮੈਨੂੰ ਨਹੀਂ ਆਤਾ ਵੀ ਉਧਰੋਂ ਚੁੱਕੀ ਤੇ ਉਧਰ ਲੂਤੀ ਲਾਤੀ, ਉਧਰੋਂ ਚੁੱਕੀ ਤੇ ਉਧਰ ਦੱਸਤੀ।
ਯਾਰ ਲੁੱਤੀ ਵਾਲੀ ਥੋੜੀ ਆ, ਮੈਂ ਦੱਸ ਕੋਈ ਤੁਹਾਨੂੰ ਗੱਲ ਪੁੱਛ ਨਹੀਂ ਸਕਦੀ?
ਪੁੱਛ ਸਕਦੀ ਆ, ਪਰ ਕੋਈ ਨਹੀਂ, ਮੈਂ ਦੱਸ ਦੂੰ, ਟਾਈਮ ਦੇ ਹਿਸਾਬ ਨਾਲ ਹੀ ਦੱਸੂਗਾ। ਮੈਂ ਹੁਣ ਨਹੀਂ ਉਹ ਗੱਲ ਦੱਸਣੀ ਜਿਹੜੀ ਚਾਚੀ ਕਹਿ ਕੇ ਗਈ ਆ।
ਕਿਉਂ, ਟਾਈਮ ਆਇਆ ਨਹੀਂ ਹਜੇ? ਕਿਉਂ, ਚਾਚੀ ਵੀ ਮੇਰੇ ਵੱਲ ਦੀ ਗੱਲ ਕਰਕੇ ਗਈ ਕਿ ਚਾਚੀ ਵੀ ਮੈਨੂੰ ਹੀ ਭੰਡ ਗਈ ਆਣ ਕੇ?
ਕਿਤੇ ਨਹੀਂ ਭੰਡ ਕੇ ਗਈ, ਉਹ ਸਹੀ ਕਰਕੇ ਗਈ ਗੱਲ, ਜੋ ਵੀ ਕਰਕੇ ਗਈ ਹੈ ਨਾ। ਮੈਂ ਵਾਕਿਆ ਚਾਚੀ ਦੀਆਂ ਗੱਲਾਂ ਤੇ ਗੌਰ ਕਰਾਂ ਨਾ ਤੇ ਸਾਡੇ ਘਰ ਹੀ ਸਾਰਾ ਕੁਝ ਆ, ਇੱਥੋਂ ਹੀ ਸਾਰਾ ਕੁਝ ਨਿਕਲ ਜਾਣਾ।
ਪਰ ਤੁਸੀਂ ਚੰਗੀ ਗੱਲ ਆ। ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਲੱਗਦਾ ਹਜੇ ਵੀ ਮੇਰੇ ਨਾਲ ਗੁੱਸੇ ਹੋ। ਯਾਰ ਹੁਣ ਤੇ ਤੁਸੀਂ ਉਹਨੇ ਦਿਨਾਂ ਦੇ ਘਰ ਰਹਿੰਦੇ, ਹੁਣ ਮੈਨੂੰ ਕਿੰਨਾ ਕੁ ਵੇਖਿਆ ਵੀ ਮੈਂ ਤੁਹਾਡੀ ਮੰਮੀ ਨੂੰ ਕੁਛ ਬੋਲਣ ਡਈ ਆਂ। ਹੈਂ?
ਬੋਲੀ ਵੀ ਨਾ ਸੁੱਖ ਮੇਰੇ ਸਾਹਮਣੇ।
ਮੈਂ ਅੱਗੇ ਵੀ ਨਹੀਂ ਬੋਲਦੀ, ਮੈਂ ਅੱਗੇ ਕਿੰਨਾ ਕੁ ਬੋਲਣ ਡਈ।
ਮੈਨੂੰ ਨਹੀਂ ਪਤਾ ਬੋਲੀ ਆ ਕਿ ਨਹੀਂ ਬੋਲੀ, ਇਹ ਤੇ ਪਤਾ ਲੱਗ ਹੀ ਜਾਣਾ।
ਸਵੇਰੇ ਫਿਰ ਸੁਵਿਧਾ ਸੈਂਟਰ ਚੱਲੀਏ? ਮੈਂ ਆਪਣੇ ਪ੍ਰੂਫ ਜਿਹੜੇ ਉਹ ਚੇਂਜ ਕਰਾਉਣੇ ਆ, ਕਰਾ ਲਿਆਈਏ ਸਵੇਰੇ।
ਕੀ ਕਰਨਾ? ਚੱਲ ਕੋਈ ਗੱਲ ਨਹੀਂ, ਸਵੇਰੇ ਚੱਲ ਜਾਂਗੇ।
ਡਰੈਸ ਮੈਂ ਕਿਹਾ ਇੱਥੋਂ ਦਾ ਕਰਾ ਲਾਂ, ਕੋਈ ਨਾ ਕੋਈ ਕਿਤੇ ਲੋੜ ਹੀ ਪੈ ਜਾਂਦੀ ਆ।
ਆਹੋ, ਨਾਲੇ ਅਪਡੇਟ ਹੁੰਦਿਆਂ ਵੀ ਹਫ਼ਤਾ ਕੁ ਤੇ ਲੱਗ ਹੀ ਜਾਂਦਾ। ਚੱਲ ਮੇਰੇ ਜਾਣ ਤੋਂ ਪਹਿਲਾਂ ਪਹਿਲਾਂ ਹੋ ਜਾਊਗਾ ਸਾਰਾ ਕੁਝ।
ਤਾਂ ਹੀ ਮੈਂ ਬਾਅਦ ਚ ਮੈਂ ਕਿਹਦੇ ਨਾਲ ਜਾਣਾ, ਤੇ ਤੁਸੀਂ ਮੇਰੇ ਨਾਲ ਸਵੇਰੇ ਚੱਲ ਜਿਓ।
ਸਵੇਰੇ ਕੋਈ ਨਹੀਂ, ਜਾਂਦੇ ਆ ਫਿਰ।
ਠੀਕ ਹੈ।
ਮੰਮੀ ਵੀ ਚੰਗੀ ਬਾਹਰ ਬੈਠੀ, ਚਾਚੀ ਚਲ ਗਈ ਆ।
ਚਾਚੀ ਚਲ ਗਏ ਹੋਣੀ, ਚਾਚੀ ਤਾਂ ਉਦਾਂ ਹੀ ਮੈਨੂੰ ਕਹਿ ਗਈ ਸੀ ਮੈਂ ਜਾਵਾਂ।
ਅੱਛਾ, ਰੌਲੀ ਜੀ ਹੁਣੇ ਆਉਣ ਡਈ, ਮੈਨੂੰ ਲੱਗਦਾ ਚੁੱਪ ਹੀ ਹੋ ਗਈ ਆ, ਚਲ ਗਏ ਆ ਹਨਾ।
ਚਲ ਗਈ ਹੋਣੀ ਹੈ। ਤੇ ਤੁਸੀਂ ਦੱਸੋ ਮੇਰੇ ਨਾਲ ਹੋਰ ਕਿੰਨੇ ਕੁ ਦਿਨ ਗੁੱਸੇ ਰਹਿਣਾ ਜੀ?
ਉਹ ਨਹੀਂ ਗੁੱਸੇ ਬਾਬਾ।
ਚਲੋ ਫਿਰ ਬਾਹਰ ਚੱਲੀਏ, ਕੁਝ ਖਾ ਪੀ ਕੇ ਆਉਂਦੇ ਹਾਂ।
ਉਹ ਨਹੀਂ ਨਹੀਂ, ਖਾਣ ਪੀਣ ਵਾਲਾ ਨਹੀਂ ਮੂਡ ਹੈਗਾ ਮੇਰਾ।
ਵੇਖ ਲਓ, ਨਾਲੇ ਤੁਸੀਂ ਕਹਿੰਦੇ ਮੈਂ ਨਹੀਂ ਗੁੱਸੇ, ਚਲੋ ਆ ਚੱਲੀਏ।
ਮੈਂ ਆਖਿਆ ਨਹੀਂ ਜਾਣਾ।
ਚੱਲ ਫਿਰ ਇੱਥੇ ਲਿਆ ਦਿਓ ਖਾਣ ਨੂੰ, ਜਾਓ ਬਰਗਰ ਲਿਆ ਦਿਓ ਇੱਥੇ ਹੀ। ਤੁਹਾਨੂੰ ਪਤਾ ਨਾ ਮੈਨੂੰ ਪਸੰਦ ਆ, ਜਾਂ ਬਰਗਰ ਲਿਆ ਦਿਓ ਜਾਂ ਨਿਊਡਲ ਲਿਆ ਦਿਓ।
ਚੱਲ ਸਵੇਰੇ ਜਾਵਾਂਗੇ ਫਿਰ, ਠੀਕ ਆ, ਅੱਜ ਨਹੀਂ ਜਾਇਆ ਜਾਣਾ।
ਫਿਰ ਮੈਨੂੰ ਉੱਥੇ ਖਵਾ ਲਿਆਓਗੇ?
ਉੱਥੇ ਜੋ ਖਾਣਾ ਤੂੰ ਖਾ ਲਈ।
ਮੈਂ ਕਿਹਾ ਜੇ ਮੈਨੂੰ ਇੱਥੇ ਨਹੀਂ ਲਿਆ ਕੇ ਦੇਣਾ, ਜੇ ਇੱਥੇ ਲਿਆ ਦੋ, ਨਹੀਂ ਤੇ ਫਿਰ ਤੁਸੀਂ ਉੱਥੇ ਸਵੇਰੇ ਖਵਾ ਲਿਆਇਓ।
ਨਹੀਂ, ਉੱਥੇ ਹੀ ਖਾਵਾਂਗੇ, ਕੋਈ ਨਹੀਂ।
ਚਲੋ ਠੀਕ ਆ, ਹੁਣ ਫਿਰ ਮੈਂ ਤੁਹਾਨੂੰ ਰੋਟੀ ਲਿਆ ਦਾਂ।
ਹਾਂ, ਕਿਉਂਕਿ ਜੇ ਮੈਂ ਇੱਥੇ ਲੈ ਕੇ ਆਇਆ ਨਾ ਸੁੱਖ, ਤੇ ਤੈਨੂੰ ਪਤਾ ਮੰਮੀ ਨੇ ਫੇਰ ਗੱਲਾਂ ਕਰਨੀਆਂ ਵੀ ਕਿੱਡਾ ਇਹਨਾਂ ਦਾ ਖਾਣ ਪੀਣ ਵੀ ਖੁੱਲ ਗਿਆ ਵਾ, ਘਰੇ ਹੋਟਲ ਬਣਾ ਲਓ, ਸੌ ਗੱਲਾਂ ਹੋ ਜਾਂਦੀਆਂ, ਸਾਰਾ ਕੁਝ ਵੇਖਣਾ ਪੈਂਦਾ।
ਹਾਂ
ਜੋ ਤੂੰ ਖਾਣਾ ਹੋਊਗਾ ਮੈਂ ਨਾਲ ਚੱਲ ਜੂੰ, ਕੱਲ ਖਾ ਲਈ। ਤੇ ਰੋਟੀ ਚੱਲ ਤੂੰ ਲੈ ਆ।
ਠੀਕ ਆ, ਲਿਆ ਦਿੰਨੀ ਫਿਰ। ਨਾਲੇ ਤੁਸੀਂ ਇਹ ਵੀ ਗੱਲ ਕਹਿ ਦਿੱਤੀ ਵੀ ਮੰਮੀ ਨੇ ਗੱਲਾਂ ਬਣਾ ਲੈਣੀਆਂ, ਫਿਰ ਜੇ ਤੁਹਾਨੂੰ ਪਤਾ ਤੁਹਾਡੀ ਮੰਮੀ ਗੱਲਾਂ ਬਣਾਉਂਦੀ ਹੈ ਤੇ ਫਿਰ ਮੇਰੇ ਵ-
ਕੀ ਮੇਰੇ ਵੱਲੋਂ?
ਕੁਛ ਨਹੀਂ ਯਾਰ, ਫਿਰ ਮੇਰੇ ਵੱਲੋਂ ਹੀ ਮੈਂ ਕਿਉਂ ਕੁਝ ਗਲਤ ਸੋਚਦੇ ਜੇ?
ਨਹੀਂ ਯਾਰ, ਤੇਰੇ ਵੱਲੋਂ ਸੋਚਦਾ, ਹੁਣ ਜੋ ਸਾਡੇ ਘਰ ਚੱਲਣ ਡਿਆ ਵਾ ਇਹਦਾ ਸੱਚ ਤੇ ਸਾਹਮਣੇ ਆਊਗਾ ਨਾ ਇੱਕ ਦਿਨ।
ਫਿਰ ਮੇਰੀ ਗੱਲ ਸੁਣੋ, ਮੰਮੀ ਦੇ ਅੱਗੇ ਜਾ ਕੇ ਬਹਿ ਜਾਓ, ਫਿਰ ਮੇਰੇ ਲਾਗੇ ਬੈਠੇ ਹੋ ਤੇ ਫਿਰ ਕਲੇਸ਼ ਪੈਣਾ। ਜਾਓ ਆਪਣੀ ਮੰਮੀ ਲਾਗੇ ਜਾ ਕੇ ਬਹਿ ਜਾਓ। ਜਾਓ ਸੱਚ ਤੁਸੀਂ ਉੱਠ ਕੇ ਜਾਓ, ਮੇਰੇ ਲਾਗੇ ਨਹੀਂ ਬਹਿਣਾ।
ਕਿਉਂ?
ਮੰਮੀ ਲਾਗੇ ਆਪਣੀ ਲਾਗੇ ਦੁੱਖ ਸੁੱਖ ਫੋਲ ਲੋ ਕੇ ਫਿਰ ਉਹਨੇ ਕਹਿਣਾ ਉਹਦੇ ਲਾਗੇ ਗੱਲਾਂ ਕਰਨ ਡਿਆ, ਮੈਂ ਬਾਹਰ ਕੱਲੀ ਬੈਠੀ ਆ।
ਚੱਲ ਪੁੱਛਦਾ ਹੁਣ ਮੰਮੀ ਨੂੰ ਵੀ ਦਵਾਈ ਤੇ ਬੜੀ ਵਗਾ ਕੇ ਮਾਰੀ, ਉਸ ਤੋਂ ਬਾਅਦ ਚ ਖਾਧੀ ਵੀ ਆ ਕਿ ਨਹੀਂ? ਚਾਚੀ ਦੇ ਸਾਹਮਣੇ ਤੇ ਬੈਠਿਆ ਦੇਖਣ ਹੀ ਡਿਆ ਸੀ ਮੰਮੀ ਤੇ ਉਦੋਂ ਤੇ ਮੋਰਾਂ ਨੂੰ ਪੀੜ ਦੀ ਬੜੀ ਉੱਚੀ ਉੱਚੀ ਮੰਮੀ ਗੱਲਾਂ ਕਰਨ ਡਈ।
ਆਹ ਤੇ ਜਾ ਕੇ ਪੁੱਛ ਲਓ ਹੁਣ।
ਜਾਨਾ ਭਲਾ ਵਾਕਿਆ ਹੀ ਇਹ ਗੱਲ ਸਹੀ ਹੋ ਤੇਰੀ।
ਮੰਮੀ ਨੇ ਤਾਂ ਓਦਾਂ ਵੀ ਚਾਚੀ ਦੇ ਸਾਹਮਣੇ ਮੈਨੂੰ ਭੰਡਤਾ ਵੀ ਮੈਂ ਰੋਟੀ ਨਹੀਂ ਦਿੱਤੀ।
ਚੱਲ ਮੈਂ ਆਉਣਾ ਵਾ, ਤੂੰ ਰੋਟੀ ਪਾ ਕੇ ਰੱਖ, ਰੋਟੀ ਮੈਂ ਇੱਥੇ ਹੀ ਖਾਣੀ ਹੈ।
ਚੱਲ ਜਾਓ। ਹੋਰ ਇੱਥੇ ਮੇਰੇ ਲਾਗੇ ਬੈਠਾ ਰਿਹਾ ਤੇ ਫੇਰ ਮੰਮੀ ਨੂੰ ਸ਼ੱਕ ਪੈ ਜੇ ਵੀ ਆਪਣੇ ਵੱਲ ਕਰ ਲਿਆ ਇਹਨੇ, ਉਹ ਚੁੱਕਣਾ ਦੇਣ ਡਈ ਆ ਉਹਨੂੰ, ਪੰਪ ਦੇਣ ਡਈ ਆ, ਇਹੀ ਕੰਮ ਵਾ ਬਸ। ਚਲ ਮੈਂ ਲਿਆਵਾਂ ਰੋਟੀ ਪਾ ਕੇ, ਖਾਈਏ ਰੋਟੀ ਫਿਰ, ਭੁੱਖ ਵੀ ਲੱਗੀ ਹੁਣ।